ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਦਿਨ ਐਤਵਾਰ, ਤਰੀਕ 23 ਨਵੰਬਰ, ਸਵੇਰ ਦੇ 8 ਵਜੇ ਹੈ। ਮੈਂ ਥੋੜ੍ਹਾ ਜਿਹਾ ਲੇਟ ਉੱਠਿਆ ਸੀ, ਰਾਤ ਲੇਟ ਪਿਆ ਸੀ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦੋ ਮਸ਼ੀਨਾਂ ਤੇ ਅੱਜ ਲਾਈਵ ਦਿਖਾ ਕੇ, ਤੇ ਜੇ ਮੈਨੂੰ ਪਰਚੀ ਮੇਰੀ ਪੁਰਾਣੀ ਮਿਲ ਗਈ ਤੇ ਉਹ ਵੀ ਮੈਂ ਤੁਹਾਨੂੰ ਨਾਲ, ਜਾਂ ਮੈਂ ਜਦੋਂ ਉਹ ਲਸਣ ਵਾਲਾ ਪ੍ਰੋਸੈਸ ਕਰਨ ਲੱਗੇ, ਉਹ ਤੁਹਾਨੂੰ ਮੈਂ ਹੁਣ ਆਹ ਮਸ਼ੀਨ ਦੇਖ ਲਓ ਤੇ ਆ ਇਹਦੇ ਵਿੱਚ ਮੈਂ ਤੁਹਾਡੇ ਸਾਹਮਣੇ, ਆ ਲਓ, ਆ ਲਓ ਦੋਸਤੋ, ਆਹ ਤੁਹਾਡੇ ਸਾਹਮਣੇ ਪਾਤੀ ਹੈ। ਇਹ ਮਸ਼ੀਨ ਇੱਥੇ ਰੱਖਤੀ। ਦੂਸਰੀ ਮਸ਼ੀਨ ਮੇਰੇ ਕੋਲੇ ਆ। ਤੇ ਮੈਂ ਪਹਿਲਾਂ ਥੋੜ੍ਹਾ ਜਿਹਾ ਭੁਲੇਖਾ ਹੁੰਦਾ, ਕਿਉਂਕਿ ਜਿਹੜੇ ਸ਼ੂਗਰ ਵਾਲੇ ਲੋਕ ਤੇ ਬਲੱਡ ਪ੍ਰੈਸ਼ਰ ਵਾਲੇ ਹੁਣ ਥੋੜ੍ਹੇ ਜਿਹੇ ਵਹਿਮੀ ਹੋ ਜਾਂਦੇ ਹੁੰਦੇ ਆ। ਉਹ ਥੋੜ੍ਹਾ ਬਹੁਤਾ 5-4 ਪੁਆਇੰਟ ਦਾ ਫਰਕ ਰਹਿ ਜਾਂਦਾ ਹੁੰਦਾ ਮਸ਼ੀਨਾਂ ਦਾ, ਪਰ ਸਾਰੀ ਦਿਹਾੜੀ ਇਹ ਸੋਚੀ ਇਹ ਚੀਜ਼ਾਂ ਜਾਣੀਆਂ ਤੇ ਫਿਰ ਉਹ ਮਤਲਬ ਉਹੋ ਜਿਹਾ ਹੀ ਬੰਦੇ ਦਾ ਦਿਮਾਗ ਹੋ ਜਾਂਦਾ। ਤੇ ਆ ਹੁਣ ਤੁਹਾਡੇ ਸਾਹਮਣੇ ਮੈਂ ਇਹਦੇ ਵਿੱਚ ਵੀ, ਆ ਲਓ, ਆ ਲਓ, ਦੋਨੇ ਮਸ਼ੀਨਾਂ ਦੇ ਜਿਹੜੇ ਕੋਡ ਆ ਉਹ ਤੁਹਾਨੂੰ ਚੈੱਕ ਕਰਾਤੇ ਆ। ਹੁਣ ਆਪਾਂ ਇਹਦੇ ਤੇ ਲਾਈਵ ਜਿਹੜਾ ਹੈਗਾ ਟੈਸਟ ਕਰਾਂਗੇ। ਇਹ ਪੈਨ ਮੇਰੀ ਪਹਿਲਾਂ ਹੀ ਇਹ ਚਲਾਈਆਂ ਹੁੰਦੀਆਂ। ਆ ਲਓ, ਇਹ ਜਿਹੜਾ ਪਹਿਲਾ ਬਲੱਡ ਜਿਹੜਾ ਉਹ ਕਹਿੰਦੇ ਹੁੰਦੇ ਵੀ ਥੋੜ੍ਹਾ ਜਿਹਾ ਕੱਢ ਲਈਦਾ ਹੁੰਦਾ, ਵੀ ਇਹਨੂੰ ਥੋੜ੍ਹਾ ਜਿਹਾ ਸਾਈਡ ਤੇ ਵੀ ਨਹੀਂ ਯੂਜ਼ ਕਰੀਦਾ ਹੁੰਦਾ। ਹੁਣ ਦੋਨਾਂ ਹੀ ਮਸ਼ੀਨਾਂ ਦੇ ਤੁਹਾਨੂੰ ਮੈਂ ਲਾਈਵ ਜਿਹੜੇ ਦਿਖਾ ਰਿਹਾ, ਵੇਖੀ ਚੱਲਿਓ। ਆ ਲਓ ਕੋਕੋਨਾ। ਆ ਲਓ। ਆਹ ਤੁਸੀਂ ਖੁਦ ਦੇਖ ਲਓ, ਇਹਦੇ ਤੇ 96 ਹੈ। ਹੁਣ ਆਪਾਂ ਦੂਜੀ ਮਸ਼ੀਨ ਚੱਕੀ ਤੇ ਇਹਦੇ ਤੇ ਤੁਹਾਨੂੰ ਆ ਲਾਈਵ ਸਾਰਾ ਮੈਂ, ਕਿਉਂਕਿ ਇਹਦੇ ਸਾਈਡ ਤੋਂ ਆਹ ਦੇਖ ਲਓ, ਬਲੱਡ ਦੇ ਜਿਹੜਾ ਨਿਸ਼ਾਨ ਆ ਰਿਹਾ। ਇਹਦੇ ਤੇ ਆ 91, ਆਹ ਦੇਖ ਲਓ, ਉਹਦੇ ਤੇ 96 ਹੈ, ਇਹਦੇ ਤੇ 91 ਹੈ। ਦੋਨੇ ਮਸ਼ੀਨਾਂ ਦਾ ਮੈਂ ਤੁਹਾਨੂੰ ਰਿਜ਼ਲਟ ਜਿਹੜਾ ਚੱਕ ਕੇ ਦਿਖਾਤਾ ਹੈ। ਮੈਂ ਤੁਹਾਨੂੰ ਦੱਸਿਆ ਸੀ ਵੀ ਥੋੜ੍ਹਾ ਬਹੁਤਾ ਫਰਕ ਹੁੰਦਾ। ਹਜੇ ਮੈਂ ਬੁਰਸ਼ ਕੀਤਾ, ਕੋਈ ਚਾਹ ਨਹੀਂ ਪੀਤੀ, ਕੁਛ ਨਹੀਂ। ਚਾਹ ਮੇਰੀ ਆ ਪਈ ਹੈ। ਜੇ ਕਈ ਵੀਰ ਕਹਿੰਦੇ ਹੋਣਗੇ ਵੀ ਸ਼ਾਇਦ ਜੇ ਮੈਂ ਤੁਹਾਨੂੰ ਚਾਹ ਪੀ ਕੇ ਵੀ ਚੈੱਕ ਕਰਦਾ ਤੇ ਸ਼ੂਗਰ ਤਾਂ ਵੀ ਜਿਹੜੀ ਹੈ 100 ਤੋਂ ਨਹੀਂ ਟੱਪਣੀ।
ਕੱਲ੍ਹ ਨੂੰ ਆਪਾਂ ਉਹ ਵੀ ਲਾਈਵ ਕਰਕੇ ਤੁਹਾਨੂੰ, ਚਾਹ ਮੇਰੀ ਹਜੇ ਪੀਣੀ ਹੈ, ਮੈਂ ਚਾਹ ਪਈ ਹੈ, ਮੈਂ ਥੋੜ੍ਹਾ ਜਿਹਾ ਲੇਟ ਉੱਠਿਆ ਕਰਕੇ। ਮੇਰੀ ਜਿਹੜੀ ਵੇਖੋ, ਮੇਰਾ ਤਜਰਬਾ ਜਿਹੜਾ ਮੈਨੂੰ ਕਿਸੇ ਨੇ ਦੱਸਿਆ ਹੀ ਸੀ ਇਹ ਜੁਗਤ, ਮੇਰੇ ਵਾਸਤੇ ਉਹ ਬਹੁਤ ਫਾਇਦੇਮੰਦ ਰਹੀ। ਉਹਦੇ 'ਚ ਹੁਣ ਦੋ ਚੀਜ਼ਾਂ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿਆਂ। ਇੱਕ ਤਾਂ ਅਸੀਂ ਖੰਡ ਨਹੀਂ ਵਰਤਦੇ ਉਸ ਦਿਨ ਤੋਂ ਬਿਲਕੁਲ, ਜਦੋਂ ਦੀ ਇਹ ਚੀਜ਼ ਸ਼ੁਰੂ ਕੀਤੀ ਆ। ਅਸੀਂ ਵਰਤਦੇ ਹਾਂ ਘਰੇ ਸ਼ੱਕਰ ਤੇ ਗੁੜ। ਤੇ ਸੁਬਾਹ ਹੁਣ ਜਿਵੇਂ ਥੋੜ੍ਹੀ ਬਹੁਤੀ ਸੈਰ ਕਰ ਲਈਦੀ ਆ, ਕੋਠੇ ਤੇ ਚਾਰ ਗੇੜੇ ਕੱਢ ਲਏ, ਉਹਨੂੰ ਕੁੱਤੇ ਨੂੰ ਲੈ ਗਏ ਨਾਲ, ਤੇ ਇੰਨਾ ਕੁ ਥੋੜ੍ਹੀ ਬਹੁਤੀ ਆ। ਦੇਖ ਲਓ, ਮੈਂ ਤੁਹਾਨੂੰ ਲਾਈਵ ਦੋਨੇ ਦਿਖਾ ਦੇ, ਜਿਵੇਂ ਇਹਨਾਂ ਦੇ ਵਿੱਚ ਉਹ ਚਿੱਪਾਂ ਵੀ ਇਹਨਾਂ ਦੀਆਂ ਲੱਗੀਆਂ ਹੋਈਆਂ ਹੋਈਆਂ। ਦੋਸਤੋ, ਜਿਹੜੀ ਸ਼ੂਗਰ ਹੈ ਨਾ, ਬੰਦੇ ਨੂੰ ਅੰਦਰੇ ਅੰਦਰ ਘੁਣ ਦੀ ਤਰ੍ਹਾਂ ਖਾਂਦੀ ਹੈ। ਅੰਦਰੋਂ ਅੰਦਰ ਹੀ ਬੰਦਾ ਇਹਨੂੰ ਖਾਣਾ ਸ਼ੁਰੂ ਕਰਦੀ ਹੈ। ਵੇਖੋ, ਕਿੱਥੇ ਤਾਂ ਹੁਣ ਮੈਂ ਦੋ ਗੋਲੀਆਂ ਰੈਗੂਲਰ ਲੈਂਦਾ ਸੀਗਾ, ਇੱਕ ਦੋ ਹੀ ਸੁਬਾਹ ਤੇ ਦੋ ਹੀ ਸ਼ਾਮ ਨੂੰ, ਬਲੱਡ ਪ੍ਰੈਸ਼ਰ ਦੀ ਤੇ ਸ਼ੂਗਰ ਦੀ, ਤੇ ਖਾਣ ਪੀਣ ਦਾ ਬਹੁਤ ਪਰਹੇਜ਼ ਸੀ। ਹੁਣ ਮੈਂ ਵਿਆਹ ਸ਼ਾਦੀਆਂ ਤੇ ਵੀ ਜਾਂਦਾ, ਮੈਂ ਗੁਲਾਬ ਜਾਮਨਾਂ ਵੀ ਖਾ ਲੈਂਦਾ, ਮਿੱਠਾ ਵੀ ਰੱਜ ਕੇ ਖਾਂਦਾ, ਗੁੜ ਤਾਂ ਮੈਂ ਰਾਤ ਰਾਤ ਹੁਣ ਗੁੜ ਵੀ। ਤੇ ਆ ਮੇਰੇ ਕੋਲੇ ਕੁਛ ਖਜੂਰਾਂ ਤੇ ਮੁਨੱਕਾ ਤੇ ਸੌਗੀ, ਇਹ ਮੇਰੀਆਂ ਇਹਦੇ ਵਿੱਚ ਸ਼ਹਿਦ ਵਿੱਚ ਭਿਉਂ ਕੇ ਰੱਖੀਆਂ ਹੋਈਆਂ। ਮੈਂ ਇਹ ਵੀ ਤੁਹਾਨੂੰ ਮੈਂ ਲਾਈਵ ਖਾ ਕੇ ਦਿਖਾਉਣਾ ਮੈਂ, ਕਿਉਂਕਿ ਕਈ ਚੀਜ਼ਾਂ ਦੇ ਨਾ ਜਿਹੜੇ ਹੁੰਦੇ ਆ ਸ਼ੰਕੇ, ਕਿਉਂਕਿ ਮੇਰੇ ਤੇ ਤਾਂ ਠੀਕ ਰਹੀਆਂ ਇਹ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਮੇਰੇ ਵਾਸਤੇ ਇਹ ਚੀਜ਼ਾਂ ਬਹੁਤ ਵਧੀਆ ਰਹੀਆਂ। ਲਸਣ ਦਾ ਤੇ ਜਿਹੜਾ ਸੀਗਾ, ਜਿਵੇਂ ਉਹਨਾਂ ਬਾਬਾ ਜੀ ਨੇ ਜੋ ਸਾਨੂੰ ਦੱਸਿਆ ਸੀਗਾ, ਆਹ ਹੁਣ ਤੁਹਾਡੇ ਸਾਹਮਣੇ ਮੈਂ ਸ਼ਹਿਦ 'ਚ ਡੁੱਬੀ ਹੋਈ ਖਜੂਰ ਹੈ, ਮੈਂ ਤੁਹਾਡੇ ਸਾਹਮਣੇ ਖਾਣ ਲੱਗਿਆ ਤੇ ਮੈਨੂੰ ਇਹਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ।
ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹੱਥ ਵਸ ਸਭ ਕੁਝ ਹੈ। ਇਹ ਜੀਵ ਭਰੀਆ ਗੁਰ ਚਰਨਾਂ ਵਿੱਚ ਬੇਨਤੀ ਕਿ ਆਪ ਜੀ ਕੇ ਹੱਥ ਵਸ ਸਭ ਕੁਝ ਹੈ। ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਪ੍ਰਕਾਸ਼
ਤੇ ਇਹ ਮੇਰੀ ਆ ਸੌਗੀ ਤੇ ਮੁਨੱਕੇ, ਇਹ ਵੀ ਸ਼ਹਿਦ ਦੇ ਵਿੱਚ ਡੁਬੋ ਕੇ ਰੱਖੇ ਹੋਏ ਆ। ਆ ਤੁਹਾਡੇ ਸਾਹਮਣੇ ਹੁਣ ਮੈਂ ਇਹ ਖਾਣ ਲੱਗਿਆ।
ਸਵਾ ਲੇਖ ਗੁਰੂ ਖਾਲਸਾ ਦੇ ਵਿੱਚ ਗਿਆਨੀ ਗਿਆਨ ਸਿੰਘ ਹੋਰਾਂ ਨੇ ਵੀ ਇਹ ਬਚਨ ਇਸੇ ਪ੍ਰਕਾਰ ਹੀ ਲਿਖਿਆ ਹੈ।
ਆ ਲਓ।
ਬਾਬਾ ਸਰਬਦਾਸ ਜੀ ਭੱਲਾ ਦਾ ਲਿਖਿਆ ਹੋਇਆ ਗ੍ਰੰਥ ਮਹਿਮਾ ਪ੍ਰਕਾਸ਼, ਉਸ ਮਹਿਮਾ ਪ੍ਰਕਾਸ਼
ਨਹੀਂ, ਉਹ ਤੇਰੀ ਨਹੀਂ ਖਾਣ ਵਾਲੀਆਂ ਚੀਜ਼ਾਂ। ਸੋ ਦੋਸਤੋ, ਹੁਣ ਅਗਲਾ ਜਿਹੜਾ ਪ੍ਰੋਸੈਸ ਹੈ ਉਹ ਤੁਹਾਨੂੰ ਮੈਂ ਜਿਹੜਾ ਲਸਣ ਵਾਲਾ ਉਹ ਲਾਈਵ ਹੀ ਦਿਖਾਊਂਗਾ ਅੱਜ। ਤੇ ਦੂਜੀ ਜਿਹੜੀ ਬੇਨਤੀ ਮੈਂ ਕਰਕੇ ਹਟਿਆ ਵੀ ਦੋ ਚੀਜ਼ਾਂ ਦਾ ਖਾਸ ਪਰਹੇਜ਼, ਇੱਕ ਤਲੀ ਚੀਜ਼ ਤੇ ਇੱਕ ਖੰਡ, ਤੇ ਰਿਫਾਈਨਡ ਕੋਸ਼ਿਸ਼ ਕਰਿਓ ਵੀ ਘਰੇ ਨਾ ਵਰਤੋ, ਸਰ੍ਹੋਂ ਦਾ ਤੇਲ ਵਰਤ ਲਓ, ਦੇਸੀ ਘਿਓ ਹੀ ਵਰਤ ਲਓ। ਤੇ ਅਸੀਂ ਜਦੋਂ ਦਾ ਇਹ ਚੀਜ਼ਾਂ ਰਸੋਈ ਦੇ ਵਿੱਚੋਂ ਬਾਹਰ ਕੱਢੀਆਂ, ਮੇਰਾ ਸਰੀਰ ਪਤਲਾ ਵੀ ਹੋਇਆ। ਸਾਰੇ ਜਾਣਦੇ ਜਿਹੜੇ ਮੈਨੂੰ ਪਹਿਲਾਂ ਤੋਂ ਜਾਣਦੇ ਆ, ਮੇਰਾ ਸਰੀਰ ਥੋੜ੍ਹਾ ਜਿਹਾ ਭਾਰਾ ਸੀ।
ਸਰੀਰ ਪਤਲਾ ਵੀ ਹੋ ਗਿਆ, ਬਿਲਕੁਲ ਫਿੱਟ ਹੈ ਇਸ ਵੇਲੇ, ਤੇ ਜਾਨ ਵੀ ਸਰੀਰ 'ਚ ਪੂਰੀ ਆ। ਅੱਗੇ ਮੈਂ ਥੋੜ੍ਹਾ ਜਿਹਾ ਚੜ੍ਹਨਾ, ਸਾਹ ਚੜ੍ਹਨ ਲੱਗ ਜਾਣਾ, ਜਾਂ ਹੁਣ ਮੈਂ ਭੱਜ ਵੀ ਲੈਂਦਾ ਸੁਬਾਹ, ਮਤਲਬ ਓਨਾ ਨਹੀਂ ਜਿੰਨਾ ਕੁ ਲੋੜ ਹੈ, 50 ਮੀਟਰ 100 ਮੀਟਰ ਮਤਲਬ ਭੱਜ ਲਈਦਾ। ਤੇ ਮੈਨੂੰ ਇਸ ਚੀਜ਼ ਨਾਲ ਵੀ ਵੈਸੇ ਕਾਫੀ ਫਰਕ ਪਿਆ। ਤੇ ਬਾਕੀ ਚਲੋ ਕਿਸਮਤ ਦੀ ਗੱਲ ਹੁੰਦੀ ਹੈ, ਪਤਾ ਨਹੀਂ, ਤਜਰਬਾ ਕਰਕੇ ਜ਼ਰੂਰ ਦੇਖਿਓ। ਤੇ ਅਗਲੀ ਵੀਡੀਓ ਫਿਰ ਆਪਾਂ ਉਹ ਲਾਈਵ ਕਰਾਂਗੇ। ਦਿਓ ਆਗਿਆ, ਸਤਿ ਸ੍ਰੀ ਅਕਾਲ। ਉਹ ਨਾਲ ਹੀ ਇਹਦੇ ਵੀਡੀਓ ਮੈਂ ਅਟੈਚ ਕਰੂੰਗਾ ਉਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, ਜਿਹੜੀ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਵੀ ਸ਼ੂਗਰ ਦੇ ਕੰਟਰੋਲ ਤੇ ਲਸਣ ਦਾ ਸੇਵਨ ਜਿਹੜਾ ਹੈਗਾ ਵੀ ਉਹ ਕਿਸ ਤਰ੍ਹਾਂ ਕਰਨਾ। ਹੁਣ ਇਹਦੇ ਵਿੱਚ ਦੋਸਤੋ, ਇੱਕ ਤਾਂ ਜਿਹੜੀ ਮੇਰੀ ਆਪਦੀ ਥਿੰਕਿੰਗ ਆ, ਉਹ ਮੈਂ ਭਾਂਡੇ ਯੂਜ਼ ਕਰਦਾ ਲੋਹੇ ਦੇ, ਤੇ ਕੌਲੀ ਵੀ ਲੋਹੇ ਦੀ ਆ, ਤੇ ਜਿਹੜਾ ਇਹ ਚਮਚਾ ਹੈਗਾ ਇਹ ਵੀ ਲੋਹੇ ਦਾ। ਮੈਂ ਜਿਹੜੇ ਪਾਣੀ ਪੂਣੀ ਅਸੀਂ ਪੀਂਦੇ, ਮੈਂ ਉਹ ਵੀ ਲੋਹੇ ਦੇ ਭਾਂਡਿਆਂ 'ਚ ਪੀਂਦਾ, ਜਾਂ ਪਿੱਤਲ ਦੇ। ਜਿਹੜੀ ਅਸੀਂ ਚਾਹ ਵਗੈਰਾ ਬਣਾਉਂਦੇ ਉਹ ਅਸੀਂ ਪਿੱਤਲ ਦੇ ਭਾਂਡਿਆਂ 'ਚ ਬਣਾਉਂਦੇ ਹਾਂ। ਇਹ ਘਿਓ ਜਿਹੜਾ ਹੈਗਾ ਸਾਡਾ ਘਰੇ ਤਿਆਰ ਕੀਤਾ ਹੋਇਆ, ਇਹ ਕਿਤੇ ਮਾਰਕਾ ਨਾਲ ਉੱਤੇ ਪੜ੍ਹ ਲਿਓ, ਡੱਬੀ ਜ਼ਰੂਰ ਹੈਗੀ ਉਹ ਦੂਜੀ। ਇਹ ਗਾਂ ਦਾ ਘਿਓ ਆ। ਤੇ ਮੈਂ ਕਿਸੇ ਵੀ ਇਹ ਦੋ ਚਮਚੇ ਜਿਹੜੇ ਹੈਗੇ ਆ ਘਿਓ ਦੇ, ਤੁਸੀਂ ਇਸ ਤਰ੍ਹਾਂ ਪਾ ਲੈਣੀ ਹੈ। ਠੀਕ ਹੈ ਜੀ। ਦਹੀਂ ਦੁੱਧ ਲੈ ਕੇ ਉਹਦੀ ਕਰੀਮ ਲਾਹ ਕੇ ਜਿਵੇਂ ਤੁਸੀਂ ਮਰਜ਼ੀ ਇਹਨੂੰ ਯੂਜ਼ ਕਰ ਸਕਦੇ ਹੋ। ਹੁਣ ਤੁਹਾਡੇ ਚੋਂ ਬਹੁਤ ਵੀਰਾਂ ਨੇ ਇਹ ਗੱਲ ਪੁੱਛੀ ਸੀ ਵੀ ਜਿਹੜਾ ਲਸਣ ਆ ਵੀ ਉਹ ਕਿਸ ਤਰ੍ਹਾਂ ਖਾਣਾ। ਹੁਣ ਸੁਬਾਹ ਦੇ ਵੱਜੇ ਆ 9, ਤੇ ਅਸੀਂ ਇਸ ਵੇਲੇ ਰੋਟੀ ਖਾਂਦੇ ਹਾਂ। ਤੇ ਆਹ ਮੇਰੇ ਕੋਲੇ ਪੰਜ ਲਸਣ ਦੀਆਂ ਜਿਹੜੀਆਂ ਉਹ ਛੋਟੀਆਂ ਗੰਢੀਆਂ ਹੁੰਦੀਆਂ, ਇਹ ਘਰ ਦਾ ਦੇਸੀ ਨਾਰਮਲ ਲਸਣ, ਇਹ ਇਹਦੇ ਵਿੱਚ ਪਾ ਦਿੱਤਾ ਆਪਾਂ। ਇੰਨਾ ਹੀ ਕੰਮ ਹੈ। ਜੇ ਗੰਢੀ ਲਸਣ ਦੀ ਥੋੜ੍ਹੀ ਜਿਹੀ ਮੋਟੀ ਹੈ, ਕਿਉਂਕਿ ਧੋਤਾ ਸੀਗਾ ਥੋੜ੍ਹਾ ਜਿਹਾ ਤਾਂ ਉਹ ਕਰਦਾ, ਤੇ ਜੇ ਉਹ ਲਸਣ ਦੀ ਥੋੜ੍ਹੀ ਜਿਹੀ ਗੰਢੀ ਮੋਟੀ ਆ, ਉਹਨੂੰ ਕੱਟ ਲਿਓ, ਕਿਉਂਕਿ ਜੇ ਬਰੀਕ ਕੱਟੋਗੇ ਤੇ ਫਿਰ ਇਹ ਸੜ ਜੂਗਾ, ਫਿਰ ਇਹਦਾ ਉਹ ਅਸਰ ਨਹੀਂ ਰਹਿਣਾ। ਤੇ ਹੁਣ ਤੁਹਾਡੇ ਸਾਹਮਣੇ ਜਿਹੜਾ ਇਹ ਹਲਕਾ ਬਰਾਊਨ ਹੋਣ ਤੱਕ ਇਹਨੂੰ ਜਿਹੜਾ ਹੈਗਾ ਮੈਂ ਭੁੰਨੂਗਾ। ਇਹ ਵੀਡੀਓ ਮੈਂ ਖੁਦ ਬਣਾ ਰਿਹਾ, ਮੈਂ ਆਪਣਾ ਚਿਹਰਾ ਤੁਹਾਨੂੰ ਪਹਿਲਾਂ ਦਿਖਾ ਰਿਹਾ। ਉਸ ਤੋਂ ਪਹਿਲਾਂ ਮੈਂ ਲਾਈਵ ਜਿਹੜੀ ਹੈਗੀ ਆ ਵੀਡੀਓ ਤੁਹਾਨੂੰ ਸ਼ੂਗਰ ਟੈਸਟ ਦੀ ਦਿਖਾ ਚੁੱਕਿਆ। ਤੇ ਬਾਕੀ ਜ਼ਿੰਦਗੀ 'ਚ ਨਾਰਮਲ ਦੇਸੀ ਰਹੋ, ਦੇਸੀ ਖਾਣਾ ਖਾਓ ਤੇ ਨਾਰਮਲ ਜ਼ਿੰਦਗੀ ਜਿਓ, ਸਭ ਤੋਂ ਵਧੀਆ। ਲਿਆ ਜਿਹੜਾ ਲਸਣ ਬਰਾਊਨ ਹੋ ਚੱਲਿਆ, ਹੋ ਗਿਆ, ਬਸ ਇਹਨੂੰ ਇੰਨਾ ਕੁ ਬਰਾਊਨ ਕਰਨਾ। ਤੇ ਜੇ ਇਹਦੇ ਵਿੱਚ ਤੁਸੀਂ ਹੋਰ ਥੋੜ੍ਹਾ ਜਿਹਾ ਚੂੰਡੀ ਕੁ ਜੀਰੇ ਦੀ ਪਾਉਣੀ, ਤੁਸੀਂ ਉਹ ਵੀ ਪਾ ਸਕਦੇ ਹੋ, ਜੇ ਨਹੀਂ ਪਾਉਣੀ ਉਹ ਤੁਹਾਡੀ ਇੱਛਾ ਹੈ। ਹੁਣ ਮੈਂ ਇਹਦੇ ਵਿੱਚ ਜਿਹੜੀ ਸਬਜ਼ੀ ਹੈ ਪਾ ਲੈਣੀ ਹੈ, ਤੇ ਇਹ ਬਸ ਛੋਟੇ ਛੋਟੇ ਜਿਹੜੇ ਅਸੀਂ ਜਿਹੜਾ ਘਰੇ ਆਟਾ ਯੂਜ਼ ਕਰਦੇ ਹਾਂ, ਉਹ ਅਸੀਂ ਕਰਦੇ ਹਾਂ ਮਲਟੀਗ੍ਰੇਨ, ਮਤਲਬ ਪਿਓਰ ਮਲਟੀਗ੍ਰੇਨ ਨਹੀਂ। ਕਣਕ ਦੇ ਆਟੇ ਦੇ ਵਿੱਚ ਜੇ 10 ਕਿਲੋ ਕਣਕ ਦਾ ਆਟਾ, ਉਹਦੇ ਵਿੱਚ ਅਸੀਂ ਕਿਲੋ ਕਿਲੋ ਜਿਵੇਂ ਜਵਾਰ ਦਾ ਹੋ ਗਿਆ, ਥੋੜ੍ਹਾ ਜਿਹਾ ਵਿੱਚ ਬੇਸਣ ਹੋ ਗਿਆ, ਥੋੜ੍ਹਾ ਜਿਹਾ, ਮਤਲਬ ਜਿਹੜੇ ਤਿੰਨ ਚਾਰ ਕਿਸਮ ਦੇ ਆਟੇ ਹੁੰਦੇ ਆ, ਉਹ ਅਸੀਂ ਇਹਦੇ 'ਚ ਮਿਕਸ ਕਰ ਲੈਂਦੇ ਹਾਂ। ਸੋਇਆਬੀਨ ਦਾ ਅਤੇ ਹੁਣ ਮੱਕੀ ਦਾ ਵੀ ਸੀਜ਼ਨ ਆ ਗਿਆ, ਮੱਕੀ ਦੀਆਂ ਰੋਟੀਆਂ ਵੀ ਸ਼ੁਰੂ ਹੋ ਗਈਆਂ, ਉਹ ਹੁਣ ਆਟਾ ਇਹ 'ਚ ਨਹੀਂ ਪਾਈਦਾ। ਆਪਾਂ ਕਿਹੜੇ ਕਿਹੜੇ ਹੁੰਦੇ ਸੀ ਆਟਾ ਆਪਣੇ 'ਚ? ਜਿਹੜਾ ਪੰਸਾਰੀ ਵਾਲੇ ਤੋਂ ਲੈ ਕੇ ਆਉਂਦੇ, ਉਹੀ ਪਾਉਂਦੇ ਆਪਾਂ 'ਚ। ਵੈਸੇ ਤਾਂ ਪਹਿਲਾਂ ਮੈਂ ਬਰਗਾੜੀ ਤੋਂ ਲਿਆਉਂਦਾ ਹੁੰਦਾ ਸੀ, ਹੁਣ ਸਾਡੇ ਇੱਥੇ ਜੀਰੇ ਅਸੀਂ ਪੰਸਾਰੀ ਤੋਂ ਲੈ ਲੈਂਦੇ ਹਾਂ। ਉਹ ਅਸੀਂ 10 ਕਿਲੋ ਦੇ ਵਿੱਚ 5 ਕਿਲੋ ਇਹ ਮਿਕਸ ਕਰ ਦਿੰਦੇ ਹਾਂ ਅਤੇ ਉਹਦੀ ਜਿਹੜੀ ਰੋਟੀ ਹੈਗੀ ਆ, ਨੋਰਮਲ ਆਟਾ ਇਸ ਤਰ੍ਹਾਂ ਦਾ ਹੁੰਦਾ ਹੈ ਅਤੇ ਬਹੁਤ ਵਧੀਆ ਰੋਟੀ ਬਣਦੀ, ਪਰ ਇਹ ਖਾਣ ਵਾਲੀ ਮਤਲਬ ਤਾਜ਼ੀ ਤਾਜ਼ੀ ਹੁੰਦੀ ਹੈ। ਹੁਣ ਮੈਂ ਤੁਹਾਨੂੰ ਅਗਲਾ ਪ੍ਰੋਸੈਸ ਆ ਜਿਹੜਾ ਦਹੀਂ ਅਤੇ ਸ਼ੱਕਰ। ਦੇਖੋ, ਮੈਂ ਹੁਣ ਸ਼ੂਗਰ ਦਾ ਪੇਸ਼ੈਂਟ ਰਿਹਾ ਅਤੇ ਮੈਂ ਦਹੀਂ ਦੇ ਵਿੱਚ ਸ਼ੱਕਰ ਪਾ ਕੇ ਖਾਂਦਾ, ਅਤੇ ਸ਼ੱਕਰ ਆ ਜਿਹੜੀ ਦਹੀਂ ਦੇ ਵਿੱਚ ਪਾ ਕੇ ਖਾਣੀ ਜਿਹੜੀ ਹੈਗੀ, ਉਹ ਬੜੀ ਹੈਗੀ ਹੈ ਲਾਹੇਵੰਦ ਹੈ। ਹੁਣ 2 ਚਮਚੇ ਇਹਦੇ ਵਿੱਚ ਸ਼ੱਕਰ ਦੇ ਪਾ ਦੇ। ਆਹ ਤੁਹਾਡੇ ਸਾਹਮਣੇ ਦੇਸੀ ਸ਼ੱਕਰ ਹੈ, ਬਿਲਕੁਲ ਪਿਓਰ, ਇਹ ਪਾ ਲਈ। ਬਸ ਇਹ ਹੁਣ ਮੈਂ ਰੋਟੀ ਦੇ ਨਾਲ ਇਹ ਖਾਣੀ ਹੈ। ਦੋਸਤੋ, ਜਿਹੜੀ ਸ਼ੂਗਰ ਹੈ ਨਾ, ਸ਼ੂਗਰ ਤੁਹਾਡੀ ਜ਼ਿੰਦਗੀ ਨੂੰ ਖਤਮ ਕਰ ਦਿੰਦੀ ਹੈ, ਕਿਉਂਕਿ ਜ਼ਿੰਦਗੀ ਦਾ ਸਾਰਾ ਜਿਹੜਾ ਟੇਸਟ ਹੈ ਜ਼ਿੰਦਗੀ ਦਾ ਸਾਰਾ ਖਰਾਬ ਹੋ ਜਾਂਦਾ। ਅਤੇ ਇਹ ਸਾਡਾ ਬਸ ਨੋਰਮਲ ਭਰਾਵੋ ਖਾਣਾ, ਅਸੀਂ ਸਿੰਪਲ ਖਾਂਦੇ ਹਾਂ, ਕੋਈ ਅਸੀਂ ਜ਼ਿਆਦਾ ਤਾਮ ਝਾਮ ਵਾਲੀਆਂ ਚੀਜ਼ਾਂ ਨਹੀਂ ਘਰੇ ਵਰਤਦੇ। ਹਾਂ, ਅਸੀਂ ਘਰੇ ਖੰਡ ਨਹੀਂ ਯੂਜ਼ ਕਰਦੇ, ਤਾਂ ਸਾਡੇ ਕੋਲ ਦੇਸੀ ਗੁੜ ਦੋ ਕਿਸਮ ਦਾ, ਉਹ ਰੋਟੀ ਨਾਲ ਖਾਣ ਵਾਲਾ ਵੱਖਰਾ ਅਤੇ ਉਹ ਸ਼ੱਕਰ ਪਈ ਆ। ਬਸ ਸ਼ੱਕਰ ਹੀ ਅਸੀਂ ਰਾਤ ਨੂੰ ਦੁੱਧ ਵਿੱਚ ਪਾਉਣੀ ਆ, ਇਹ ਸ਼ੱਕਰ ਹੈ, ਅਤੇ ਜਿਹੜਾ ਚਾਹ ਦੇ ਵਿੱਚ ਇਹ ਗੁੜ ਯੂਜ਼ ਕਰਨਾ। ਅਤੇ ਬਸ ਇਹ ਸਾਡਾ ਸਿੰਪਲ ਜਿਹਾ, ਸਿੰਪਲ ਜਿਹੀ ਸਾਡੀ ਕਿਚਨ ਆ ਭਰਾਵੋ। ਅਸੀਂ ਵੀ ਬਾਹਲੇ ਇਹੋ ਜਿਹੀ ਜ਼ਿੰਦਗੀ ਜਿਹੜੀ ਹੁੰਦੀ ਉਹ ਸਭ ਤੋਂ ਵਧੀਆ ਹੁੰਦੀ ਹੈ। ਜ਼ਿਆਦੀਆਂ ਜਿਹੜੀਆਂ, ਚਲੋ ਜੇ ਕਿਸੇ ਕੋਲੇ ਪਹੁੰਚ ਹੈਗੀ ਆ, ਉਹ ਚੀਜ਼ਾਂ ਲਾ ਸਕਦਾ, ਕਿਚਨ ਆਪਦੀ ਨੂੰ ਮਾਡਰਨ ਕਰ ਸਕਦਾ, ਪਰ ਚਲੋ ਸਾਡੇ ਮੁਤਾਬਕ ਠੀਕ ਆ। ਅਸੀਂ ਦੋਨੇ ਜੀ, ਸਾਡਾ ਜਿਹੜਾ ਪਰਿਵਾਰ, ਅਸੀਂ ਖੁਸ਼ ਹਾਂ ਇਹਦੇ 'ਚ, ਠੀਕ ਆ। ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਬਣਾਵਾਂਗੇ, ਪਰ ਨਹੀਂ, ਅਸੀਂ ਇਹੀ ਐਵੇਂ ਹੀ ਰਹਿਣਾ ਚਾਹੁੰਦੇ ਹਾਂ ਕਿ ਨਹੀਂ। ਅਸੀਂ ਜ਼ਿਆਦਾ ਨਹੀਂ ਤੜਕ ਭੜਕ ਵਾਲੇ ਬੰਦੇ। ਸਾਡਾ ਤਾਂ ਆਹ ਦੇਖ ਲਓ, ਅਸੀਂ ਪਿਓਰ ਪੇਂਡੂ ਕਲਚਰ ਰੱਖਿਆ ਵਿਆ ਅਤੇ ਅਸੀਂ ਇਸੇ ਤਰ੍ਹਾਂ ਹੀ ਰਹਿਣਾ ਚਾਹੁੰਦੇ ਹਾਂ। ਉਹ ਲਾਈਫ ਛੱਡ ਆਏ, ਅਸੀਂ ਰਹਿ ਕੇ ਆਏ ਹਾਂ, ਇਹੋ ਜਿਹੀ ਨਹੀਂ ਗੱਲ, ਉਹ ਜ਼ਿੰਦਗੀ ਵੀ ਦੇਖੀ ਹੈ ਨੌਕਰੀ ਦੌਰਾਨ, ਪਰ ਨਹੀਂ, ਸਾਨੂੰ ਨਹੀਂ ਉਹ ਚੰਗੀ ਲੱਗੀ। ਸਾਨੂੰ ਤਾਂ ਇਹੀ ਚੰਗੀ ਲੱਗਦੀ ਆ ਵੀ ਆਪਦਾ ਸਿੰਪਲ ਖਾਓ, ਸਿੰਪਲ ਰਹੋ ਅਤੇ ਸਿੰਪਲ ਹੀ ਘਰ ਹੋਵੇ, ਜਿਹੋ ਜਿਹੇ ਪਿੰਡਾਂ 'ਚ ਹੁੰਦੇ ਆ।
ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਮੈਂ ਹੁਣ ਲੋਡ ਕਰੂੰਗਾ, ਤੁਹਾਨੂੰ ਮੈਂ ਸਾਰਾ ਲਾਈਵ ਦਿਖਾਤਾ। ਤੇ ਜਿਹੜੀਆਂ ਦੋ ਤਿੰਨ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਸੀ ਵੀ ਪਰਹੇਜ਼ ਥੋੜ੍ਹਾ ਜਿਹਾ ਇਹਦੇ 'ਚ ਇਹੀ ਆ ਵੀ ਖੰਡ ਨਹੀਂ ਯੂਜ਼ ਕਰਨੀ ਤੇ ਰਿਫਾਈਨਡ ਯੂਜ਼ ਨਾ ਕਰੋ। ਉਹ 'ਚ ਸਰ੍ਹੋਂ ਦਾ ਤੇਲ ਵਰਤ ਲਓ ਜਾਂ ਘਿਓ ਵਰਤ ਲਓ, ਉਹ ਚੰਗਾ। ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਭਲੇ ਲਈ ਬਣਾਈ ਗਈ ਹੈ। ਤੇ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ, ਜਿਹੜੀ ਪਰਚੀ ਹੈ ਮੇਰੀ, ਮੈਂ ਲੱਭੀ ਹੈ ਤੇ ਮੈਨੂੰ ਪਤਾ ਨਹੀਂ ਮੇਰੀ ਵਾਈਫ ਦੀਆਂ ਰੱਖੀਆਂ ਹੋਈਆਂ ਕਿਤੇ ਉਹ, ਤੇ ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰੂੰਗਾ ਵੀ ਮੇਰੀ ਕਿੰਨੀ ਸੀ ਸ਼ੂਗਰ। ਮੈਂ ਡਾਕਟਰ ਸੋਢੀ ਮੋਗੇ ਆਪਣੇ, ਉਹਨਾਂ ਤੋਂ ਮੇਰੀ ਰੈਗੂਲਰ ਦਵਾਈ ਚੱਲਦੀ ਹੁੰਦੀ ਸੀ। ਤੇ ਪਰ ਹੁਣ ਮੈਂ ਜਿਹੜੀ ਬਲੱਡ ਪ੍ਰੈਸ਼ਰ ਦੀ ਗੋਲੀ ਇੱਕ, ਉਹ ਵੀ ਦੂਸਰੇ ਦਿਨ, ਇੱਕ ਦਿਨ ਛੱਡ ਕੇ ਖਾਂਦਾ। ਤੇ ਤਿੰਨ ਗੋਲੀਆਂ ਜਿਹੜੀਆਂ ਮੇਰੇ ਮਗਰੋਂ ਲਹਿ ਗਈਆਂ ਇਸ ਚੀਜ਼ ਨਾਲ, ਦੋ ਸ਼ੂਗਰ ਦੀਆਂ ਜਿਹੜੀਆਂ ਸੁਬਾਹ ਸ਼ਾਮ ਖਾਂਦੇ ਸੀ ਤੇ ਇੱਕ BP ਦੀ ਗੋਲੀ, ਤੇ ਜਿੱਥੇ 30 ਖਾਂਦੇ ਸੀ ਹੁਣ 15 ਰਹਿ ਗਈਆਂ। ਤੇ ਹੌਲੀ ਹੌਲੀ ਕੋਸ਼ਿਸ਼ ਇਹੀ ਆ ਵੀ ਉਹ ਵੀ ਘਟਾ ਦਿਆਂਗੇ। ਤੇ ਵਧੀਆ ਤੰਦਰੁਸਤ ਜਿਉ ਦੋਸਤੋ, ਜ਼ਿੰਦਗੀ ਬੜੀ ਅਨਮੋਲ ਆ ਤੇ ਇਹਨੂੰ ਵਧੀਆ ਢੰਗ ਨਾਲ ਜਿਉ। ਆਪਾਂ ਤਾਂ ਇਹ ਕਹਿੰਦੇ ਆ ਵੀ ਦਿਓ ਆਗਿਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਦੋਸਤੋ, ਇੱਕ ਗੱਲ ਤੁਹਾਡੇ ਨਾਲ ਮੇਰੀ ਸਾਂਝੀ ਕਰਨ ਵਾਲੀ ਰਹਿ ਗਈ ਸੀ। ਮੈਂ ਦੋਸਤੋ ਅੱਗੇ ਮਿੱਠਾ ਜਿਹੜਾ ਹੈਗਾ ਉਹ ਤੋਂ ਕਿੰਨਾ ਦੂਰ ਰਹੀਦਾ ਸੀ, ਤੇ ਹੁਣ ਅਸੀਂ ਜਲੇਬੀਆਂ ਮੈਂ ਡੇਲੀ ਖਾਂਦਾ ਮੇਰੀਆਂ। ਇਹ ਮੈਂ ਰੋਜ਼ਾਨਾ ਦੁਪਹਿਰੇ ਇੱਕ ਜਾਂ ਡੇਢ ਜਲੇਬੀ ਖਾਣੀ ਖਾਣੀ ਹੈ। ਮੈਂ ਫੌਜੀ ਤੋਂ ਲੈਂਦਾ ਹੁੰਦਾ ਉੱਥੋਂ ਮੋਗਿਓਂ। ਤੇ ਖਾਣੀਆਂ ਭੁੱਲ ਚੁੱਕੇ ਸੀ, ਇੱਕ ਸ਼ੂਗਰ ਦੇ ਕਰਕੇ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਹੁਣ ਜੋ ਕੁਛ ਜੀ ਕਰਦਾ, ਸੁਬਾਹ ਤੁਹਾਨੂੰ ਮੈਂ ਸ਼ਹਿਦ 'ਚ ਭਿੱਜੀਆਂ ਖਜੂਰਾਂ ਤੇ ਮੁਨੱਕਾ ਸੌਗੀ ਖਾ, ਉਹ ਤੁਹਾਨੂੰ ਲਾਈਵ ਦਿਖਾਇਆ। ਆਹ ਤੁਹਾਨੂੰ ਸਾਰੀਆਂ ਚੀਜ਼ਾਂ ਲਾਈਵ ਦਿਖਾਤੀਆਂ। ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਸਰੀਰ ਬਿਲਕੁਲ ਫਿੱਟ ਫਾਰ ਸੀ। ਸਤਿ ਸ੍ਰੀ ਅਕਾਲ। ਹਾਂ ਦੋਸਤੋ, ਇਹ 'ਚ ਇੱਕ ਚੀਜ਼ ਆਪਾਂ ਐਡ ਕਰਨੀ ਭੁੱਲ ਗਏ ਸੀਗੇ ਵੀ ਜਿਹੜੇ ਵੀਰ ਡਰਿੰਕ ਕਰਦੇ ਆ, ਵੀ ਉਹਨਾਂ ਬਾਰੇ ਨਹੀਂ ਮੈਂ ਕੁਛ ਕਹਿ ਸਕਦਾ ਵੀ ਉਹਨਾਂ ਨੂੰ ਇਹ ਚੀਜ਼ ਅਸਰ ਕਰੂਗੀ ਕਿ ਨਹੀਂ ਕਰੂਗੀ, ਕਿਉਂਕਿ ਮੈਂ ਖੁਦ ਬਿਲਕੁਲ ਵੀ ਡਰਿੰਕ ਨਹੀਂ ਕਰਦਾ। ਤੇ ਡਰਿੰਕ ਵਾਲੇ ਵੀਰ ਆ ਜਿਹੜੇ, ਮੇਰਾ ਖਿਆਲ ਆ ਵੀ ਉਹ ਸ਼ਾਇਦ ਕਿਸੇ ਤੋਂ ਹੋਰ ਤੋਂ ਸਲਾਹ ਲੈ ਲੈਣ ਵੀਰ ਮੇਰੇ। ਤੇ ਇੱਕ ਜਿਹੜੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਵੀ ਜਿਹੜੇ ਮੈਂ ਭਾਂਡੇ ਆ ਜਿਹੜੇ, ਉਹ ਮੈਂ ਇਹ ਲੋਹੇ ਦੇ ਵਰਤਦਾ। ਤੇ ਆਹ ਜਿਹੜੀ ਗੰਢੀ ਤੁਹਾਨੂੰ ਬੁਰਕੀ ਦੇ ਵਿੱਚ ਦਿਸ ਰਹੀ ਹੈ ਰੋਟੀ ਦੇ, ਵੀ ਕੋਈ ਅਗਲੇ ਵੀਰ ਕਈ ਇਹ ਵੀ ਨਾ ਕਹਿ ਦੇਵੇ ਵੀ ਖਨੀ ਉੱਥੇ ਦਿਖਾ ਕੇ ਤੇ ਮੁੜ ਕੇ ਖਾਧੀ ਨਹੀਂ। ਆਹ ਲਓ, ਤੁਹਾਨੂੰ ਵਿੱਚ ਦਿਸ ਰਹੀ ਹੈ। ਤੇ ਹਾਂ, ਡਰਿੰਕ ਕਰਨ ਵਾਲੇ ਵੀਰਾਂ ਬਾਰੇ ਮੈਂ ਥੋੜ੍ਹਾ ਜਿਹਾ ਵੀ ਉਹ ਆਪਦਾ ਕਿਸੇ ਤੋਂ ਸਲਾਹ ਲੈ ਸਕਦੇ ਆ ਭਰਾ। ਤੇ ਇਹ ਮੈਂ ਤੁਹਾਨੂੰ ਸਾਰਾ ਲਾਈਵ ਦਿਖਾ ਦਿੱਤਾ। ਤੇ ਵੀਡੀਓ ਦੇਖ ਕੇ ਤੁਹਾਨੂੰ ਕਿਵੇਂ ਲੱਗੀ ਤੇ ਆਪਦੀ ਜ਼ਿੰਦਗੀ 'ਚ ਇਹਨੂੰ ਵਰਤ ਕੇ ਜ਼ਰੂਰ ਦੇਖਿਓ ਤੇ ਦਿਓ ਆਗਿਆ।